ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਛੋਟੀ ਜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੇ ਇਹ ਕੁਝ ਪਿੰਡਾਂ ਦਾ ਟੂਰ ਆ ਜਿਹੜਾ ਤੁਹਾਡੇ ਨਾਲ ਆਪਾਂ ਕਰਾਂਗੇ। ਇਹ ਟੂਰ ਮੈਂ ਪਿੰਡ ਫੁੱਲੂ ਖੇੜਾ ਤੋਂ ਸ਼ੁਰੂ ਕਰ ਰਿਹਾ। ਇਹ ਦੋਸਤੋ ਜਿਹੜਾ ਇਸ ਸਮੇਂ ਆਪਾਂ ਜਾ ਰਹੇ ਹਾਂ, ਇਹ ਪਿੰਡ ਫੁੱਲੂ ਖੇੜਾ ਹੈ ਦੋਸਤੋ। ਫੁੱਲੂ ਖੇੜਾ ਪਿੰਡ ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਇਹ ਫੁੱਲੂ ਖੇੜਾ ਤੇ ਅਰਨੀ ਵਾਲਾ ਵਜੀਰਾ ਦੋ ਪਿੰਡ ਨੇ ਜਿਹੜੇ ਬਿਲਕੁਲ ਨਾਲ-ਨਾਲ ਨੇ। ਤੇ ਇੱਥੋਂ ਦੋਸਤੋ ਇਸ ਸਮੇਂ ਆਪਾਂ ਹੁਣ ਜਾ ਰਹੇ ਹਾਂ ਪਿੰਡ ਭਾਈ ਕੇਰਾ। ਸਾਹਮਣੇ ਦੋਸਤੋ ਜਿਹੜਾ ਅਗਲਾ ਪਿੰਡ ਆਵੇਗਾ ਉਹ ਪਿੰਡ ਭਾਈ ਕੇਰਾ ਆਉਂਦਾ ਹੈ, ਲਗਭਗ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹ ਦੋਸਤੋ ਇੱਕ ਛੋਟਾ ਜਿਹਾ ਟੂਰ ਆ ਜਿਹੜਾ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕਰਾਂਗੇ। ਇਹ ਸਾਹਮਣੇ ਵੀਡੀਓ ਦੇ ਵਿੱਚ ਜਿਹੜਾ ਦਿਖਾਈ ਦੇ ਰਿਹਾ ਦੋਸਤੋ ਪਿੰਡ, ਇਹ ਪਿੰਡ ਭਾਈ ਕੇਰਾ ਕਾਫੀ ਵੱਡਾ ਤੇ ਪੁਰਾਣਾ ਪਿੰਡ ਆ। ਭਾਈ ਕੇਰਾ ਪਿੰਡ ਦੋਸਤੋ ਤੁਸੀਂ ਸੁਣਿਆ ਹੋਵੇਗਾ ਕਿ ਇਸ ਪਿੰਡ ਦੇ ਵਿੱਚ ਕਾਫੀ ਜਿਹੜੀਆਂ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਆ। ਉਹਨਾਂ ਦੇ ਵਿੱਚੋਂ ਮੁੱਖ ਫਿਲਮ ਜਿਹੜੀ ਲਾਹੌਰੀਏ ਫਿਲਮ ਸੀ, ਉਸ ਦੀ ਸ਼ੂਟਿੰਗ ਇਸੇ ਪਿੰਡ ਭਾਈ ਕੇਰਾ ਦੇ ਵਿੱਚ ਹੋਈ ਸੀ। ਤੇ ਇਹ ਦੋਸਤੋ ਜਿਹੜਾ ਮਲੋਟ ਸੀਤੋ ਰੋਡ ਉਸ ਦੇ ਉੱਪਰ ਵਸਿਆ ਹੋਇਆ ਪਿੰਡ ਆ। ਇਸ ਤੋਂ ਦੋਸਤੋ ਅਗਲੇ ਪਾਸੇ ਜਿਹੜਾ ਪਿੰਡ ਆ ਉਹ ਬਲੋਚ ਕੇਰਾ ਪਿੰਡ ਆਉਂਦਾ ਹੈ। ਇਹ ਸਾਹਮਣੇ ਜਿਹੜਾ ਰੋਡ ਆ, ਸੱਜੇ ਪਾਸੇ ਮਲੋਟ ਤੇ ਖੱਬੇ ਪਾਸੇ ਸੀਤੋ ਮਟੀਲੀ ਗੰਗਾ ਨਗਰ ਨੂੰ ਇਹ ਰੋਡ ਚਲਾ ਜਾਂਦਾ ਹੈ। ਇਹ ਸਾਹਮਣੇ ਦੋਸਤੋ ਆਪਾਂ ਪਿੰਡ ਦੇ ਵਿੱਚ ਪਹੁੰਚ ਗਏ ਆ, ਪਿੰਡ ਬਲੋਚ ਕੇਰਾ। ਇਸ ਦਾ ਨਾਮ ਜਿਹੜਾ ਬਦਲ ਕੇ ਸ਼ਾਇਦ ਰਸੂਲਪੁਰ ਕੀਤਾ ਹੋਇਆ ਹੈ। ਤਾਂ ਕੁਝ ਪਿੰਡਾਂ ਦੇ ਜਿਹੜੇ ਨਾਮ ਨੇ ਉਹਨਾਂ ਦੇ ਬਦਲਾਵ ਕੀਤੇ ਹੋਏ ਨੇ। ਇਹ ਪਿੰਡ ਦੋਸਤੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਬਲੋਚ ਕੇਰਾ ਪਿੰਡ ਆ, ਕਾਫੀ ਵੱਡਾ ਪਿੰਡ ਆ। ਲਲਿਆਣੀ ਤੋਂ ਬਹੁਤ ਪਰਿਵਾਰ ਨੇ ਜਿਹੜੇ ਇਸ ਪਿੰਡ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਆ ਕੇ ਵਸੇ। ਇਹ ਸਾਹਮਣੇ ਇੱਕ ਬੋਰਡ ਆਪਾਂ ਪੜ੍ਹ ਰਹੇ ਹਾਂ, ਬਰਕੀ ਵਾਲਿਆਂ ਦੀ ਢਾਣੀ, ਕਿਉਂਕਿ ਦੋਸਤੋ ਇਹ ਜਿੰਨਾ ਏਰੀਆ ਹੈ ਲਗਭਗ ਸਾਰਾ ਮਾਈਗ੍ਰੇਟ ਹੋ ਕੇ ਆਏ ਪਰਿਵਾਰ ਇੱਥੇ ਵਸਦੇ ਨੇ। ਸਵੇਰ ਦਾ ਵੇਲਾ ਹੈ ਜਿਹੜਾ ਤੇ ਬਹੁਤ ਸੋਹਣੇ ਆਸੇ-ਪਾਸੇ ਦੇ ਵਿਊ ਨੇ। ਇੱਥੋਂ ਦੋਸਤੋ ਹੁਣ ਜਿਹੜਾ ਖੱਬੇ ਪਾਸੇ ਰੋਡ ਉਹ ਪਿੰਡ ਮਾਣੀ ਖੇੜਿਆਂ ਨੂੰ ਜਾਂਦਾ ਹੈ। ਮਾਣੀ ਖੇੜਾ ਪਿੰਡ ਆਪਾਂ ਜਾਣਦੇ ਹੀ ਹਾਂ ਕਿ ਪੰਜਾਬੀ ਫਿਲਮਾਂ ਦੇ ਮਸ਼ਹੂਰ ਐਕਟਰ ਗੁੱਗੂ ਗਿੱਲ ਸਾਹਿਬ, ਉਹਨਾਂ ਦਾ ਪਿੰਡ ਆ। ਇਸ ਤੋਂ ਅਗਲਾ ਪਿੰਡ ਦੋਸਤੋ ਜਿਹੜਾ ਆਉਂਦਾ ਹੈ ਉਹ ਪਿੰਡ ਸ਼ਾਮ ਖੇੜਾ ਆਉਂਦਾ ਹੈ। ਸ਼ਾਮ ਖੇੜਾ ਪਿੰਡ ਵੀ ਦੋਸਤੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਮੁਸਲਮਾਨਾਂ ਦਾ ਪਿੰਡ ਸੀ ਤੇ ਵੰਡ ਤੋਂ ਬਾਅਦ ਬਹੁਤ ਸਾਰੇ ਪਰਿਵਾਰ ਜਿਹੜੇ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਵਸੇ ਆ। ਇਸ ਪਿੰਡ ਨੂੰ ਸ਼ਾਮ ਕੋਟ ਵੀ ਕਿਹਾ ਜਾਂਦਾ ਤੇ ਸ਼ਾਮ ਖੇੜਾ ਵੀ। ਇਹ ਸੱਜੇ ਪਾਸੇ ਕੋਲਿਆਂ ਵਾਲੇ ਨੂੰ ਦੋਸਤੋ ਸੜਕ ਚਲੀ ਜਾਂਦੀ ਆ ਤੇ ਇਸ ਤੋਂ ਅੱਗੇ ਇਹ ਰਸਤਾ ਬੁਰਜਾਂ ਨੂੰ ਚਲਾ ਜਾਂਦਾ ਹੈ। ਆਪਾਂ ਦੋਸਤੋ ਅੱਗੇ ਡੱਬ ਵਾਲੀ ਢਾਬ ਵਾਲੇ ਪਾਸੇ ਨੂੰ ਜਾ ਰਹੇ ਹਾਂ। ਇਹ ਪਿੰਡ ਸ਼ਾਮ ਖੇੜਾ ਦੀ ਦੋਸਤੋ ਫਿਰਨੀ ਆ। ਸਾਹਮਣੇ ਜਿਹੜਾ ਦੋਸਤੋ ਇੱਥੋਂ ਰਸਤਾ ਜਾ ਰਿਹਾ ਇਹ ਗੁਰੂਸਰ ਜੋਧਾ ਨੂੰ ਜਾ ਰਿਹਾ ਹੈ ਤੇ ਆਪਾਂ ਜਾ ਰਹੇ ਹਾਂ ਡੱਬ ਵਾਲੀ ਢਾਬ ਨੂੰ।
ਦੋਸਤੋ, ਆਪਾਂ ਕੋਸ਼ਿਸ਼ ਕੀਤੀ ਸੀ ਕਿ ਵੱਖ-ਵੱਖ ਪਿੰਡਾਂ ਦੀ ਤੁਹਾਨੂੰ ਸੈਰ ਕਰਾਈ ਜਾਵੇ। ਬਹੁਤ ਸਾਰੇ ਦੋਸਤ ਆ ਜਿਹੜੇ ਲਹਿੰਦੇ ਪੰਜਾਬ ਦੇ ਵੀ ਆਪਣੇ ਨਾਲ ਜੁੜੇ ਨੇ, ਜਿਹੜੇ ਇਹਨਾਂ ਪਿੰਡਾਂ ਤੋਂ ਮਾਈਗ੍ਰੇਟ ਹੋ ਕੇ ਗਏ ਆ, ਤੇ ਇੱਕ ਕੋਸ਼ਿਸ਼ ਸੀ ਕਿ ਉਹਨਾਂ ਨੂੰ ਉਹਨਾਂ ਦੇ ਪੁਰਾਣੇ ਪਿੰਡਾਂ ਦਾ ਵਿਊ ਦਿਖਾਇਆ ਜਾਵੇ। ਇਹ ਦੋਸਤੋ ਸਾਹਮਣੇ ਡੱਬ ਵਾਲੀ ਢਾਬ ਆ, ਸੱਜੇ ਪਾਸੇ ਮਲੋਟ ਨੂੰ ਰੋਡ ਚਲਾ ਜਾਂਦਾ ਤੇ ਆਪਾਂ ਇੱਥੋਂ ਜਾਵਾਂਗੇ ਵਾਇਆ ਗੁਰੂਸਰ ਜੋਧਾ ਹੋ ਕੇ। ਇਹ ਸਾਹਮਣੇ ਸੱਜੇ ਪਾਸੇ ਕਬਰ ਵਾਲੇ ਨੂੰ ਸੜਕ ਜਾਂਦੀ ਆ ਤੇ ਖੱਬੇ ਪਾਸੇ ਜਿਹੜਾ ਰੋਡ ਆ, ਜਿਹੜੇ ਪਾਸੇ ਆਪਾਂ ਜਾ ਰਹੇ ਆ, ਉਹ ਦੋਸਤੋ ਰਸਤਾ ਜਾ ਰਿਹਾ ਹੈ ਗੁਰੂਸਰ ਜੋਧਾ ਨੂੰ। ਦੋਸਤੋ, ਇਹ ਸਾਰਾ ਏਰੀਆ ਜਾਂਦਾ ਹੈ ਕਿ ਜਿਹੜਾ ਗੁਰੂਸਰ ਆ, ਉੱਥੇ ਬਹੁਤ ਵੱਡਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਆ ਤੇ ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਉੱਥੇ ਪਹੁੰਚਦੀਆਂ ਨੇ। ਤੇ ਦੂਜਾ ਜਿਹੜਾ ਗੁਰੂਸਰ ਪਿੰਡ ਆ, ਮਿੰਟੂ ਗੁਰੂਸਰੀਆ ਸਾਹਿਬ ਉਹਨਾਂ ਦਾ ਵੀ ਪਿੰਡ ਆ, ਤੇ ਇਸ ਕਰਕੇ ਉਹ ਵੀ ਆਪਣੇ ਨਾਮ ਦੇ ਨਾਲ ਗੁਰੂਸਰੀਆ ਲਗਾਉਂਦੇ ਨੇ। ਪਿੰਡ ਗੁਰੂਸਰ ਜੋਧਾ ਦੋਸਤੋ ਆਪਾਂ ਇਹਨੂੰ ਕ੍ਰਾਸ ਕਰ ਰਹੇ ਹਾਂ। ਇਹ ਪਿੰਡ ਦੀ ਫਿਰਨੀ ਆ। ਇੱਥੋਂ ਸ਼ਾਮ ਖੇੜਾ ਨੂੰ ਸੜਕ ਗਈ, ਉਸ ਤੋਂ ਜਿਹੜਾ ਅਗਲਾ ਰਸਤਾ ਹੈ ਉਹ ਦੋਸਤੋ ਜੋਧਪੁਰ ਮਲੂਕਪੁਰ ਉਧਰ ਨੂੰ ਚਲਾ ਜਾਂਦਾ ਹੈ ਤੇ ਆਪਾਂ ਇਹ ਪਿੰਡ ਦੀ ਜਿਹੜੀ ਫਿਰਨੀ ਆ ਉਸ ਦੇ ਉੱਪਰ ਦੀ ਜਾ ਰਹੇ ਹਾਂ। ਸਾਹਮਣੇ ਸਕੂਲ ਨਜ਼ਰ ਆ ਰਹੇ ਸੀ ਤੇ ਇੱਥੋਂ ਦੋਸਤੋ ਜਿਹੜਾ ਸੱਜੇ ਪਾਸੇ ਆ ਉਹ ਇੱਥੇ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਤੇ ਆਪਾਂ ਇੱਥੋਂ ਖੱਬੇ ਪਾਸੇ ਹੋ ਕੇ ਪੱਕੀ ਟਿੱਬੀ ਨੂੰ ਜਾ ਰਹੇ ਹਾਂ। ਇਹ ਦੋਸਤੋ ਸਵੇਰ ਦਾ ਵੇਲਾ ਤੇ ਬਹੁਤ ਸੋਹਣੇ ਇਹਨਾਂ ਪਿੰਡਾਂ ਦੇ ਵਿਊ ਨੇ। ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸਿਓ ਕਿ ਤੁਸੀਂ ਕਿਹੜੇ ਪਿੰਡ ਤੋਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਰਸਤੇ ਦੇ ਵਿੱਚ ਪਿੰਡ ਇਹਨਾਂ ਦੇ ਵਿੱਚ ਆਇਆ ਜਾਂ ਤੁਸੀਂ ਕਿਹੜੇ ਪਿੰਡ ਤੋਂ ਆਪਣੀ ਇਹ ਵੀਡੀਓ ਨੂੰ ਦੇਖ ਰਹੇ ਹੋ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਵੱਖ-ਵੱਖ ਇਸ ਤਰ੍ਹਾਂ ਦੇ ਜਿਹੜੇ ਪਿੰਡਾਂ ਦੇ ਬਲੌਗ ਤੁਹਾਡੇ ਨਾਲ ਸਾਂਝੇ ਕਰੀਏ। ਇਹ ਸਵੇਰ ਦੇ ਟਾਈਮ ਟ੍ਰੇਨ ਜਾ ਰਹੀ ਹੈ। ਇਹ ਟ੍ਰੇਨ ਆ ਜਿਹੜੀ ਮਲੋਟ ਵਾਲੇ ਪਾਸਿਓਂ ਆਈ ਆ ਤੇ ਅੱਗੇ ਅਬੋਹਰ ਗੰਗਾ ਨਗਰ ਜਾ ਰਹੀ ਆ। ਇਹ ਸਾਹਮਣੇ ਦੋਸਤੋ ਫਾਟਕ ਆ, ਇੱਥੇ ਕ੍ਰਾਸ ਸੀ। ਇਹ ਆਪਾਂ ਪੱਕੀ ਟਿੱਬੀ ਖੜੇ ਹੋਏ ਆ। ਇਹ ਗੰਗਾ ਨਗਰ ਵਾਲੇ ਪਾਸਿਓਂ ਜਿਹੜੀ ਟ੍ਰੇਨ ਆ ਇਹ ਮਲੋਟ ਵੱਲ ਨੂੰ ਜਾ ਰਹੀ ਆ ਤੇ ਆਪਾਂ ਇੱਥੋਂ ਪੱਕੀ ਟਿੱਬੀ ਤੋਂ ਅੱਜ ਦੀ ਜਿਹੜੀ ਵੀਡੀਓ ਉਹ ਆਪਾਂ ਬੱਲੂਆਣੇ ਕਰਨੀ ਸੀ ਤੇ ਮੈਂ ਇਹ ਸਾਰਾ ਰਸਤਾ ਪਿੰਡਾਂ ਦਾ ਇਸੇ ਕਰਕੇ ਚੁਣਿਆ ਤਾਂ ਕਿ ਤੁਹਾਨੂੰ ਜਿਹੜੇ ਵੱਧ ਤੋਂ ਵੱਧ ਪਿੰਡਾਂ ਦੇ ਵਿਊ ਉਹ ਦਿਖਾਏ ਜਾ ਸਕਣ। ਸਾਹਮਣੇ ਦੋਸਤੋ ਜਿਹੜਾ ਰੋਡ ਨਜ਼ਰ ਆ ਰਿਹਾ ਉਹ ਐਨ ਐਚ ਦਸ ਆ। ਇਸ ਪਾ ਇੱਕ ਪਾਸੇ ਮਲੋਟ ਨੂੰ ਜਾ ਰਿਹਾ ਸੱਜੇ ਪਾਸੇ ਤੇ ਦੂਜੇ ਪਾਸੇ ਅਬੋਹਰ ਆ। ਅਬੋਹਰ ਇੱਥੋਂ ਤਕਰੀਬਨ ਬਾਰਾਂ ਕੁ ਕਿਲੋਮੀਟਰ ਆ। ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ। ਧੰਨਵਾਦ।